ਹੈਲੋ ਹਾਂਜੀ ਸਤਿ ਸ੍ਰੀ ਅਕਾਲ ਜਸਪ੍ਰਾਦ ਬਟਿਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ حاضر ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਠੀਕ ਹੈ ਜੀ ਵੀਡੀਓ ਦੇ ਦੇਖਣ ਲਈ ਐਂਡ ਤੱਕ ਜਰੂਰ ਬਨੇ ਰਿਹਾ ਕਰੋ ਆ ਦੇਖੋ ਜੀ ਇਹ ਕਪੜਾ ਵਿਸ਼ਾ ਹੋਇਆ ਤੁਹਾਨੂੰ ਦਿਸਦਾ ਹੋਊਗਾ ਮੈਂ ਘੇਰਾ ਉਤਾਰ ਲਿਆ ਤੇ ਪੱਲੇ ਵਿਛਾ ਲਏ ਠੀਕ ਹੈ ਤੁਹਾਨੂੰ ਨਾਪ ਮੈਂਸ਼ਨ ਕਰਦੀਆਂ ਨਾਪ ਦੇ ਹਿਸਾਬ ਦੇ ਨਾਲ ਸਾਰੀਆਂ ਕਟਾਂ ਦੱਸੀਆਂ ਜਾਣਗੀਆਂ ਆ ਆ ਆਪਣੀ ਬਾਟਮ ਦੀ ਕਟਾਈ ਹੋ ਗਈ ਜੀ ਇਹਨੂੰ ਉੱਪਰ ਰੱਖ ਦਈਏ ਸਾਈਡ ਤੇ ਠੀਕ ਹੈ ਜੀ ਤੇ ਆ ਦੇਖੋ ਜੀ ਆਹ ਵਾਲਾ ਕਾਟਣਾ ਇਹ ਬਹੁਤ ਸੋਹਣੀ ਕਾਟਣਾ ਪ੍ਰਿੰਟਡ ਸੂਟ ਹੈ ਇਸ ਤਰ੍ਹਾਂ ਦਾ ਦੁਪੱਟਾ ਸਿੱਧਾ ਪਾਸਾ ਇਹ ਆ ਨਾ ਠੀਕ ਹੈ ਜੀ ਤੇ ਇਹ ਆਪਾਂ ਕੱਪੜੇ ਦੀ ਮਿਸ਼ਾਈ ਕਰ ਦਿੱਤੀ ਆ ਫਰੰਟ ਦਾ ਪੱਲਾ ਬੈਕ ਦਾ ਪੱਲਾ ਠੀਕ ਹੈ ਜੀ ਘੇਰਾ ਉਤਾਰ ਲਿਆ ਘੇਰਾ ਇਹਨਾਂ ਦੇ ਸੀਗਾ 22 ਇੰਚ ਤਿਆਰ ਤੇ ਘੇਰੇ ਦੀ ਕਟਾਈ ਕੀਤੀ ਗਈ ਹੈ ਜੀ 4 ਇੰਚ ਐਕਸਟਰਾ ਰੱਖ ਕੇ 27 ਇੰਚ ਦੀ ਠੀਕ ਹੈ ਜੀ 4 ਇੰਚ ਐਕਸਟਰਾ ਮਾਰਜਿਨ ਰੱਖਿਆ ਆਪਾਂ ਤੇ ਇਹਨਾਂ ਦਾ ਨਾਪ ਸੌ ਲੋ ਜੀ ਕਮੀਜ਼ ਦੀ ਲੈਂਥ ਹੈਗੀ ਆ 43 ਇੰਚ ਤਿਆਰ ਕਟਾਈ ਕੀਤੀ ਗਈ ਹੈ 40 ਇੰਚ ਦੀ ਤੀਰਾ ਹੈਗਾ ਜੀ 12 13 ਇੰਚ ਤਿਆਰ ਤੇ ਸਾਤੀ ਇਹਨਾਂ ਦੀ ਫੋਲਨਾ 45 ਹਾਫ ਨਾਪ 22 ਤੇ ਕਮਰ ਫੋਲਨਾ ਪਰ 30 ਹਾਫ ਨਾਪ ਫੋਲਨਾ 36 ਸੋਰੀ ਜੀ ਤੇ ਹਾਫ ਨਾਪ 18 ਤੇ ਹੈਪ ਇਹਨਾਂ ਦੀ ਹੈਗੀ ਆ ਜੀ ਫੋਲੋਨ ਅਪ 44 ਹਾਪਨਾਪ ਭਾਈ ਆ ਜੋ ਜੀ ਆਪਾਂ ਦੱਸਦੇ ਆ ਸਾਰੀਆਂ ਕਟ ਆ ਇਸ ਨਾਪ ਦੇ ਹਿਸਾਬ ਦੇ ਨਾਲ ਕਿਵੇਂ ਪਾਈਆਂ ਜਾਣਗੀਆਂ ਆ ਦੇਖੋ ਜੀ ਸਭ ਤੋਂ ਪਹਿਲਾਂ ਇਹਨਾਂ ਦਾ 3ਰਾ ਹੈਗਾ 13 ਇੰਚ 6 6 12 6.5 ਜੀ ਓਕੇ ਜੀ ਤੇ ਲੈਂਥ ਪਾਣੀਆ ਮੋਢੇ ਦੀ 6.5 ਇੰਚ ਹੀ ਪਾਇਓ ਜੀ ਗਲਾਈ ਜ਼ਿਆਦਾ ਪਹਿਲਾਂ ਤੁਹਾਨੂੰ ਮੈਂ ਦੱਸਦੀ ਆ ਅੱਗੇ ਵੀ ਮੋਢਾ ਪੂਰਾ ਕਿਵੇਂ ਆਊਗਾ ਇਹ ਤੋਂ ਪਾਏ 6.5 ਇੰਚ 6 اور ਸਾਢੇ ਸਾਢੇ 6 اور 6 ਨੂੰ ਇਸ ਤਰ੍ਹਾਂ ਮਿਲਾ ਦਿਓ ਠੀਕ ਹੈ ਜੀ ਮਿਲ ਗਿਆ ਇਸ ਤਰ੍ਹਾਂ ਬਾਕਸ ਬਣਾ ਲਿਓ ਫਰੰਟ ਦੀ ਕਾਟ ਪਾਇਓ ਜੀ ਇੰਚ ਦੇ ਬੈਕ ਦੀ ਕਾਟ ਪਾਇਓ ਜੀ 28 ਇੰਚ ਤੇ ਇਸ ਮਾਪ ਦੇ ਹਿਸਾਬ ਦੇ ਨਾਲ ਮੋਢਾ ਤੁਸੀਂ ਇਹ ਨਾ ਕਿਓ ਵੀ ਤੇ ਇਹਨੇ 6.5 ਮੋਢਾ ਰੱਖਿਆ ਨਾ ਪੈਣਾ ਜਿਆਦਾਗਾ ਤੇ ਇਹ ਜਿਹੜੀ ਆ ਕਾਟ ਪੈਂਦੀ ਆ ਨਾ ਇਹ ਕਾਟ ਮੋਢਾ ਪੂਰਾ ਕਰੂਗੀ ਆ ਜਿਹੜੀ ਆਪਾਂ ਗਲਾਈ ਪਾਉਣੀ ਹੁੰਦੀ ਆ ਠੀਕ ਹੈ ਜੀ ਇਹ ਗਲਾਈ ਦੇ ਨਾਲ ਮੋਢਾ ਜਿਹੜਾ ਕਰੋ ਫਿਰ ਤਾਉਗਾ ਠੀਕ ਹੈ ਜੀ ਫੇਰ ਕੱਟਾਂ ਹੋ ਗਈਆਂ ਇਸ ਤੋਂ ਬਾਅਦ ਇਹਨਾਂ ਦਾ ਗਲੇ ਦੀ ਚੜਾਈ ਹੈਗੀ 5 ਇੰਚ ਗਲੇ ਦੀ ਲੰਬਾਈ ਮਾਰਕਿੰਗ ਕਰੋਂਗੇ 2.5 ਤੇ 2.5 ਤੇ ਇਸ ਤਰ੍ਹਾਂ ਡਾਉਣ ਪਾ ਦੋਗੇ ਅੱਧਾ ਇੰਚ ਪੀਸਸ ਸਲਾਈ ਹੋ ਗਈ ਆ ਜੀ 15 ਇੰਚ ਤਿਆਰ ਆ ਜੀ 16 ਇੰਚ ਦੀ ਮਾਰਕਿੰਗ ਕੀਤੀ ਜਾਊਗੀ ਜੀ 16 ਇੰਚ ਤੇ ਠੀਕ ਆ ਜੀ ਕਮਰ ਮਾਰਕਿੰਗ ਕੀਤੀ ਜਾਊਗੀ 12 ਇੰਚ ਤੇ ਜੀ ਠੀਕ ਹੈ 12 ਇੰਚ ਤੇ ਸਾਤੀ ਦੀ ਮਾਰਕਿੰਗ ਆਪਾਂ ਕਰਾਂਗੇ ਇੱਥੇ ਫੋਲਨਾ ਪੈਗਾ 44 ਹਾ ਆਪਣਾ 22 ਬਾਈ ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ 22 11 11 22 ਸਾਢੇ 11 ਤੇ ਮਾਰਕਿੰਗ ਕਰ ਲਿਓ ਜੀ ਕਮਰ ਹੈਗੀ ਆ ਫੁੱਲ ਨਾਪ 36 ਹਾਪਨਾਪ 18 9 9 18 ਸਾਢੇ 9 ਤੇ ਕਰ ਲਿਓ ਜੀ ਓਕੇ ਜੀ ਸਾਢੇ 9 ਤੇ ਹੈਪ ਹੈਗੀ ਆ ਫੁੱਲ ਨਾਪ 44 ਹਾਪਨਾਪ 22 ਤੇ 22 ਦਾ ਹਾਫ 11 ਜੀ ਹਾਂਜੀ 11 ਸਾਢੇ 9 ਕਿ ਸਾਡੇ ਗੈਰ ਇਸ ਤਰ੍ਹਾਂ ਬਣਾ ਲਓ ਠੀਕ ਹੈ ਜੀ ਓਕੇ ਹੋ ਗਿਆ ਆ ਦੋ ਇੰਚ extra rakh lenge ude se ਕੰਨੀ ਵੀ ਕੱਟੀ ਜਾਊਗੀ ਆਪਣੀ ਆ ਵੜੀ ਠੀਕ ਹੈ ਜੀ ਇਸ ਤਰ੍ਹਾਂ ਵਾਲੀ ਕੰਨੀ ਕੱਟ ਦਾਂਗੇ ਹੁਣ ਇਹਨਾਂ ਦੇ ਜਿਹੜੇ ਪਲੇਟ ਆ ਪਲੇਟ ਵੀ ਸੋਲੋ ਕਿੰਨੇ ਦੇ ਪੈਣੇ ਆ ਇਹਨਾਂ ਦੇ ਪਲੇਟ ਪੈਣੇ ਆ ਜੀ 11:30 ਤੇ ਠੀਕ ਹੈ ਜੀ ਇਸ ਤਰ੍ਹਾਂ ਇਹ ਤੋਂ ਚੜਾਈ ਪਾਣੀ ਆ 3 ਇੰਚ ਦੀ ਲੈਂਥ ਪਾਣੀ ਆ ਪਲੇਟ ਦੀ 6:30 ਇੰਚ ਦੀ ਇਤੋਂ ਪਲੇਟ ਦੇ ਸਪੇਸ ਪਾਣੀ ਆ 3 ਇੰਚ ਦੀ ਇਹਨਾਂ ਨੂੰ ਮਿਲਾ ਲਓ ਇਸ ਤਰ੍ਹਾਂ ਜੀ ਓਕੇ ਹੋ ਗਿਆ ਇਹ ਤੋਂ ਪਾਓ 2.5 ਇੰਚ ਦੀ ਠੀਕ ਹੈ ਜੀ ਇਤੋਂ ਵੀ ਪਾਈਓ ਪਾਈਆਂ ਇੰਚ ਜੀ ਇਹਨੂੰ ਕਮਰ ਵਾਲੀ ਮਾਰਕਿੰਗ ਤੇ ਮਿਲਾ ਦਿਓ ਆਹ ਵਾਲੀ ਪਲੇਟ ਨੂੰ ਓਕੇ ਜੀ ਇਤੋਂ ਪਲੇਟ ਪਾਣੀ ਹੁੰਦੀ ਹੈ 6.5 ਇੰਚ ਤੇ ਜੀ ਇਤੋਂ ਕਾਈ ਇਤੋਂ ਸਮਾਦੋ ਇਤੋਂ 6.5 ਠੀਕ ਹੈ ਜੀ ਇਹ ਹੋ ਗਈ ਆਪਣੀ ਮਾਰਕਿੰਗ ਆ ਲਓ ਜੀ ਹੁਣ ਮੈਂ ਤੁਹਾਡੇ ਸਾਹਮਣੇ ਇਹਨਾਂ ਦੀ ਕਟਿੰਗ ਕਰਕੇ ਦੱਸ ਦਿਆਂ ਤੁਹਾਨੂੰ ਠੀਕ ਹੈ ਜੀ ਆਪਣੀ ਕੰਨੀ ਨਾਲ ਉੱਤਰ ਜੂ ਗਿਆ ਬੜੀ ਠੀਕ ਹੈ ਜੀ ਸੈਟ ਤੋਂ ਪਾਇਓ ਬੈਕ اور ਫਰੰਟ ਦੀ ਕੱਠੀ ਘਾਟ ਪੈ ਗਈ ਫਿਰ ਕੱਲੀ ਫਰੰਟ ਦੀ ਪਾਵਾਂਗੇ ਠੀਕ ਹੈ ਜੀ। ਉਨਾ ਵਾਲੀ ਪਾ ਲਓ ਜੀ। ਆ ਲਓ ਜੀ। ਇਸ ਤਰ੍ਹਾਂ ਡਾਉਣ ਕਰ ਦੋ ਇਹਨੂੰ। ਆ ਲਓ ਜੀ। ਹੋਰ ਇਸ ਤਰ੍ਹਾਂ ਘੱਟਲ ਕਾਦੋ। ਠੀਗੜਾ ਬਣ ਕੇ ਤਿਆਰ ਹੋਊਗਾ ਤੁਹਾਨੂੰ। ਓਕੇ ਜੀ। ਹੁਣ ਤੁਸੀਂ ਕੀ ਕਰਨਾ? ਹੁਣ ਫਰੰਟ ਦੀ ਕੱਟ ਪਾਉਣੀ ਆ। ਆ ਚੱਕੋ ਜੀ ਪੱਲਾ ਇਸ ਤਰ੍ਹਾਂ। ਇਸ ਤਰ੍ਹਾਂ। ਠੀਕ ਹੈ 프ੌਂਟ ਦੀ ਕਾਟ ਧਿਆਨ ਨਾਲ ਪਾਓ ਜਿੱਥੇ ਜਿੱਥੇ ਮਾਰਕੀਟਿੰਗ ਕੀਤੀ ਉੱਥੇ ਉੱਥੇ ਚੱਕ ਕੇ ਮਾਰਕੀਟਿੰਗ ਕਰ ਦਿਓ ਸਾਹਮਣੇ ਵਗੈਰੇ ਦਾ ਵੀਰੇ ਮੈਂ ਇਸ ਨਾਲ ਦੇ ਹਿਸਾਬ ਨਾਲ ਤੁਹਾਨੂੰ ਦੱਸ ਚੁੱਕੀ ਆ ਠੀਕ ਹੈ ਜੀ ਉਹ ਆਪਣੇ ਚੈਨਲ ਤੇ ਜਾ ਕੇ ਵੀਡੀਓ ਚੈੱਕ ਕਰਿਓ ਵੀਡੀਓ ਦੇ ਵਿੱਚ ਪਾਇਆ ਹੋਇਆ ਮੈਲਿੰਗ ਸ਼ੇਅਰ ਕੀਤਾ ਹੋਇਆ ਤੁਹਾਨੂੰ ਠੀਕ ਹੈ ਜੀ ਉੱਥੇ ਤੁਸੀਂ ਚੈੱਕ ਕਰ ਸਕਦੇ ਹੋ ਠੀਕ ਹੈ ਜੀ ਆ ਲੋ ਜੀ ਇਹ ਹੋ ਗਈ ਆਪਣੀ 프ੌਂਟ ਦੀ ਕਾਟ ਆਹ ਹੋ ਗਈ ਬੈਕ ਦੀ ਕਾਟ ਤੀਰਾ ਪਲੇਟ ਪਲੇਟਾਂ ਦੇ ਵਿੱਚ ਇਸ ਤਰ੍ਹਾਂ ਵੀ ਬ੍ਰੀਕ ਜਾਂ ਕੱਟ ਲਗਾ ਲਿਆ ਕਰੋ ਜਿਆਦਾ ਵੱਡਾ ਕੱਟ ਨਾ ਲਾ ਦਿਓ ਬ੍ਰੀਕ ਜਿਹਾ ਲਗਾਓ ਜਦੋਂ ਤੁਸੀਂ ਪਲੇਟ ਪਾਉਂਗੇ ਦੂਸਰੀ ਪਲੇਟ ਪਾਉਂਦੇ ਨੇ ਤੁਹਾਨੂੰ ਸੌਖਾ ਰਹੂਗਾ ਠੀਕ ਹੈ ਜੀ ਇਸ ਤਰ੍ਹਾਂ ਆਹ ਲਓ ਜੇ ਇਸ ਤਰ੍ਹਾਂ ਹੋ ਗਿਆ ਇਸ ਤਰ੍ਹਾਂ ਹੋਣ ਤੋਂ ਬਾਅਦ ਤੁਸੀਂ ਨੇ ਇੱਥੇ ਹੈਪ ਫਤੇ ਵੀ ਕੱਟ ਲਗਾ ਲੈਣਾ ਹੈ ਤਾਂ ਕਿ ਜਦੋਂ ਤੁਸੀਂ ਆਹ ਵਾਲੀ ਸੀਨ ਲਗਾਉਂਗੇ ਉਹ ਤੁਹਾਨੂੰ ਕੋਈ ਪ੍ਰੋਬਲਮ ਨਾ ਆ ਸਕੇ ਆਹ ਲਓ ਇਸ ਤਰ੍ਹਾਂ ਕੱਟੇ ਲਾ ਦੇ ਕਰੋ ਠੀਕ ਹੈ ਜੀ ਇੱਥੇ ਵੀ ਬ੍ਰੀਕ ਜਿਹਾ ਕੱਟ ਲਗਾ ਦੇ ਕਰੋ ਇੱਕ ਓਕੇ ਜੀ ਠੀਕ ਹੈ ਜੀ ਇਸ ਤਰ੍ਹਾਂ ਮਾਰਕਿੰਗ ਕਰਕੇ ਇਸ ਨਾਪ ਦੇ ਹਿਸਾਬ ਨਾਲ ਇੰਨੇ ਟੈਂਕ ਤੇ ਅਫਰੰਟ ਦੀ ਕਾਟ ਪੈਂਦੀ ਐਨੇ ਤੇ ਬੈਕ ਦੀ ਕਾਟ ਪੈਂਦੀ ਆ ਆਪਾਂ ਸਾਰਾ ਕੁਝ ਦੱਸ ਦਿੱਤਾ ਠੀਕ ਹੈ ਜੀ ਇਹਨਾਂ ਦਾ ਜਿਹੜਾ ਘੇਰਾ ਮੈਂ ਘੇਰਾ ਵੀ ਤੁਹਾਨੂੰ ਦੱਸ ਦਿੰਨੀ ਆ 22 ਇੰਚ ਤੇ ਆਹ ਆ ਇਸ ਤਰ੍ਹਾਂ 22 ਇੰਚ 11 11 22 ਤੇ 30 ਜਿਹੜਾ ਇਹਨਾਂ ਦੀ ਮਾਰਕਿੰਗ ਕਰ ਲਈਏ ਓਕੇ ਜੀ ਆਹ ਫੋਲਡਿੰਗ ਵਾਲਾ ਕੱਪੜਾ ਰਹਿ ਜਾਊਗਾ ਓਕੇ ਜੀ ਇਹ 24 ਇੰਚ ਸਰ ਨੂੰ ਲਹਿੰਦਾ ਪਰ ਪਾਈ ਫੋਲਡਿੰਗ ਇਹ ਵੀ ਕੱਟ ਲਗਾ ਦੇ ਕਰੋ ਜੀ ਠੀਕ ਹੈ ਜੀ ਓਕੇ ਜੀ ਸိတ်ਕ ਜੀ ਅਜਾਰੇ ਵੀਡੀਓ ਦੇ ਵਿੱਚ ਐਨਾ ਜੀ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਜੀ ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ ਧੰਨਵਾਦ